ਘਰ ਵਿੱਚ ਮੈਂ ਇਕੱਲੀ ਹੀ ਰਹਿੰਦੀ ਸੀ। 30 ਸਾਲਾਂ ਦੀ ਉਮਰ ਦੇ ਵਿੱਚ ਮੈਂ ਆਪਣੇ ਸਰੀਰ ਨੂੰ ਬਿਲਕੁਲ ਫਿੱਟ ਰੱਖਿਆ ਹੋਇਆ ਸੀ। ਇੱਕ ਦਿਨ ਜਦੋਂ ਮੈਂ ਸਵੇਰੇ ਸਵੇਰੇ ਰਸੋਈ ਦੇ ਵਿੱਚ ਚਾਹ ਬਣਾ ਰਹੀ ਸੀ ਤਾਂ ਉੱਧਰੋਂ ਮੀਂਹ ਪੈਣ ਲੱਗ ਗਿਆ। ਮੈਨੂੰ ਮੀਂਹ ਪੈਣਾ ਬਹੁਤ ਪਸੰਦ ਸੀ। ਮੈਂ ਉਸ ਦੇ ਨਾਲ ਨਾਲ ਆਲੂ ਦੇ ਪਰੌਂਠੇ ਵੀ ਬਣਾ ਲਏ। ਚਾਹ ਬਣਾਉਣ ਤੋਂ ਬਾਅਦ ਜਦੋਂ ਮੈਂ ਬਾਰੀ ਵਿੱਚੋਂ ਮੀਂਹ ਵੇਖਿਆ ਤਾਂ ਮੈਂ ਤਾਂ ਬਾਰੀ ਬੰਦ ਕਰ ਦਿੱਤੀ ਅਤੇ ਫਿਰ ਮੈਂ ਟੀਵੀ ਦੀ ਆਵਾਜ਼ ਉੱਚੀ ਕਰਕੇ ਨੱਚਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੌਸਮ ਬਹੁਤ ਵਧੀਆ ਸੀ। ਮੈਂ ਆਪਣੇ ਆਪ ਨੂੰ ਨੱਚਦੇ ਹੋਏ ਸਾਹਮਣੇ ਲੱਗੇ ਸ਼ੀਸ਼ੇ ਵਿੱਚ ਵੇਖ ਰਹੀ ਸੀ। ਮੈਂ ਉਸ ਸਮੇਂ ਪਿੰਕ ਕਲਰ ਦੀ ਨਾਈਟੀ ਪਾਈ ਹੋਈ ਸੀ ਅਤੇ ਮੈਨੂੰ ਆਪਣਾ ਆਪ ਬਹੁਤ ਸੋਹਣਾ ਲੱਗ ਰਿਹਾ ਸੀ। ਮੈਂ ਖੁਸ਼ੀ ਨਾਲ ਨੱਚ ਰਹੀ ਸੀ ਅਤੇ ਉਦੋਂ ਹੀ ਦਰਵਾਜ਼ੇ ਦੀ ਬੈਲ ਵੱਜੀ। ਮੈਂ ਟੀਵੀ ਦੀ ਆਵਾਜ਼ ਘੱਟ ਕੀਤੀ ਅਤੇ ਆਪਣੇ ਸਿਰ 'ਤੇ ਦੁਪੱਟਾ ਲੈ ਲਿਆ ਸੀ ਅਤੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਇੱਕ ਕੋਰੀਅਰ ਵਾਲਾ ਖੜ੍ਹਾ ਸੀ, ਜੋ ਕਿ 24 ਕੁ ਸਾਲਾਂ ਦਾ ਜਵਾਨ ਮੁੰਡਾ ਸੀ। ਉਸ ਨੂੰ ਵੇਖਣ ਵਿੱਚ ਮੈਂ ਵੇਖਦੀ ਹੀ ਰਹਿ ਗਈ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ ਸੀ। ਉਸ ਨੇ ਮੈਨੂੰ ਕਿਹਾ ਕਿ ਮੈਡਮ, ਤੁਹਾਡਾ ਕੋਰੀਅਰ ਆਇਆ ਹੈ। ਫਿਰ ਮੈਨੂੰ ਯਾਦ ਆਇਆ ਕਿ ਮੈਂ ਤਾਂ ਆਪਣੇ ਲਈ ਸ਼ੋਪਿੰਗ ਕੀਤੀ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਅੰਦਰ ਆ ਜਾਓ, ਮੇਰਾ ਨਾਂ ਰੋਜੀ ਹੈ। ਉਸ ਨੇ ਮੈਨੂੰ ਸਾਈਨ ਕਰਨ ਲਈ ਕਿਹਾ ਅਤੇ ਪੈੱਨ ਦਿੰਦੇ ਹੋਏ ਉਸ ਦੇ ਹੱਥ ਮੇਰੇ ਹੱਥ ਨਾਲ ਲੱਗ ਗਏ। ਮੈਂ ਇੱਕ ਵਾਰੀ ਤਾਂ ਬਿਲਕੁਲ ਸੁੰਨ ਹੀ ਹੋ ਗਈ ਅਤੇ ਉਸ ਵੱਲ ਨਜ਼ਰ ਮਾਰੀ ਅਤੇ ਸਾਈਨ ਕਰ ਦਿੱਤੇ। ਮੈਂ ਉਸ ਮੁੰਡੇ ਨੂੰ ਪੈਸੇ ਦਿੱਤੇ ਅਤੇ ਬਚਦੇ ਪੈਸੇ ਵੀ ਮੈਂ ਉਸ ਨੂੰ ਰੱਖਣ ਦੇ ਲਈ ਕਹਿ ਦਿੱਤਾ ਸੀ। ਮੈਂ ਉਸ ਨੂੰ ਬੜੇ ਹੀ ਧਿਆਨ ਨਾਲ ਵੇਖਿਆ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਇਮਾਨਦਾਰ ਅਤੇ ਸੱਚ ਬੋਲ ਰਿਹਾ ਸੀ ਅਤੇ ਮੈਂ ਉਸ ਵੱਲ ਵੇਖਦੀ ਹੀ ਰਹਿ ਗਈ। ਜੇਕਰ ਉਹ ਚਾਹੁੰਦਾ ਤਾਂ ਪੈਸੇ ਰੱਖ ਵੀ ਸਕਦਾ ਸੀ। ਥੋੜ੍ਹੀ ਦੇਰ ਬਾਅਦ ਉਸਨੇ ਮੈਨੂੰ ਕਿਹਾ ਕਿ ਮੈਨੂੰ ਇੱਕ ਗਲਾਸ ਪਾਣੀ ਪਿਆ ਦਿਓ। ਮੈਂ ਉਸਨੂੰ ਕਿਹਾ ਕਿ ਹਾਂ ਹਾਂ, ਕਿਉਂ ਨਹੀਂ, ਤੇਰੇ ਕੱਪੜੇ ਬਹੁਤ ਬੁਰੀ ਤਰ੍ਹਾਂ ਗਿੱਲੇ ਹੋ ਗਏ ਨੇ, ਤੂੰ ਅੰਦਰ ਆ ਜਾ। ਮੈਂ ਆਪਣਾ ਕੋਰੀਅਰ ਮੇਜ਼ ਉੱਤੇ ਰੱਖ ਦਿੱਤਾ ਸੀ ਅਤੇ ਮੈਂ ਪਾਣੀ ਲੈਣ ਦੇ ਲਈ ਰਸੋਈ ਦੇ ਵਿੱਚ ਗਈ ਸੀ ਅਤੇ ਫਿਰ ਮੈਂ ਆਪਣਾ ਦੁਪੱਟਾ ਵੀ ਉਤਾਰ ਕੇ ਰੱਖ ਦਿੱਤਾ ਸੀ। ਉਸ ਤੋਂ ਬਾਅਦ ਜਦੋਂ ਮੈਂ ਪਾਣੀ ਦਾ ਗਲਾਸ ਲੈ ਕੇ ਆਈ, ਮੈਂ ਉਸ ਨੂੰ ਪਾਣੀ ਦਿੱਤਾ ਤਾਂ ਮੈਂ ਜਿੱਦਾਂ ਹੀ ਝੁਕੀ, ਉਸ ਦੀ ਨਜ਼ਰ ਮੇਰੇ ਸਰੀਰ 'ਤੇ ਰੁਕ ਗਈ। ਉਸ ਦੀਆਂ ਅੱਖਾਂ ਮੈਨੂੰ ਘੂਰ-ਘੂਰ ਕੇ ਵੇਖ ਰਹੀਆਂ ਸੀ। ਉਹ ਅੱਖਾਂ ਖੋਲ੍ਹ-ਖੋਲ੍ਹ ਮੈਨੂੰ ਹੀ ਦੇਖ ਰਿਹਾ ਸੀ, ਜੋ ਕਿ ਮੈਂ ਵੇਖ ਚੁੱਕੀ ਸੀ। ਲਗਾਤਾਰ ਮੇਰੇ ਜਿਸਮ ਨੂੰ ਨਿਹਾਰ ਰਿਹਾ ਸੀ। ਮੈਨੂੰ ਥੋੜ੍ਹਾ ਅਜੀਬ ਵੀ ਲੱਗਾ। ਅਚਾਨਕ ਉਸ ਨੂੰ ਬਾਰਿਸ਼ ਵਿੱਚ ਭਿੱਜਣ ਕਾਰਨ ਛਿੱਕਾਂ ਲੱਗ ਗਈਆਂ। ਮੈਨੂੰ ਉਸ 'ਤੇ ਤਰਸ ਆ ਗਿਆ।
ਮੈਂ ਉਸ ਨੂੰ ਕਿਹਾ ਕਿ ਮੀਂਹ ਹਾਲੇ ਬਹੁਤ ਤੇਜ਼ ਪੈ ਰਿਹਾ ਹੈ, ਜੇ ਤੈਨੂੰ ਕੋਈ ਦਿੱਕਤ ਨਹੀਂ ਤਾਂ ਤੂੰ ਥੋੜ੍ਹੀ ਦੇਰ ਰੁਕ ਕੇ ਚਲਾ ਜਾਈਂ। ਉਹ ਬਾਥਰੂਮ ਦੇ ਵਿੱਚ ਗਿਆ ਅਤੇ ਆਪਣੇ ਸਿਰ ਨੂੰ ਤੌਲੀਏ ਦੇ ਨਾਲ ਪੋਚਣ ਲੱਗਾ, ਕਿਉਂਕਿ ਉਹ ਫਰੈਸ਼ ਹੋਣਾ ਚਾਹੁੰਦਾ ਸੀ। ਅਤੇ ਉਸ ਤੋਂ ਬਾਅਦ ਜਦੋਂ ਉਹ ਬਾਥਰੂਮ ਦੇ ਵਿੱਚੋਂ ਬਾਹਰ ਆਇਆ ਤਾਂ ਉਸ ਨੇ ਦਰਵਾਜ਼ਾ ਬੰਦ ਕਰ ਦਿੱਤਾ ਸੀ ਅਤੇ ਉਹ ਬਾਥਰੂਮ ਦੇ ਵਿੱਚ ਦੁਬਾਰਾ ਚਲਾ ਗਿਆ ਸੀ। ਮੈਂ ਪਹਿਲਾਂ ਹੀ ਬਾਥਰੂਮ ਦੇ ਵਿੱਚ ਆਪਣੇ ਕੱਪੜੇ ਅਤੇ ਤੌਲੀਆ ਟੰਗ ਕੇ ਆਈ ਸੀ, ਕਿਉਂਕਿ ਮੈਂ ਹਾਲੇ ਨਹਾਈ ਨਹੀਂ ਸੀ ਅਤੇ ਹਾਲੇ ਨਹਾਉਣ ਹੀ ਜਾਣਾ ਸੀ। ਮੈਂ ਆਪਣੇ ਸਾਰੇ ਅੰਦਰੂਨੀ ਕੱਪੜੇ ਉੱਥੇ ਰੱਖੇ ਸੀ। ਮੁੰਡੇ ਨੇ ਪਹਿਲਾਂ ਆਪਣੀ ਕਮੀਜ਼ ਉਤਾਰੀ, ਉਸਨੇ ਮੇਰੇ ਕੱਪੜਿਆਂ ਨੂੰ ਛੂਹ ਲਿਆ ਸੀ। ਫਿਰ ਉਸਨੇ ਤੌਲੀਏ ਨਾਲ ਆਪਣੇ ਆਪ ਨੂੰ ਸਾਫ਼ ਕੀਤਾ ਅਤੇ ਮੈਂ ਅਚਾਨਕ ਦਰਵਾਜ਼ਾ ਖੜਕਾ ਦਿੱਤਾ, ਕਿਉਂਕਿ ਮੈਨੂੰ ਚੇਤਾ ਆ ਗਿਆ ਸੀ ਕਿ ਮੇਰੇ ਕੱਪੜੇ ਅੰਦਰ ਨੇ। ਉਸਨੇ ਮੇਰੇ ਕੱਪੜੇ ਉੱਥੇ ਹੀ ਰੱਖ ਦਿੱਤੇ। ਉਸਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਅਤੇ ਮੈਂ ਉਸ ਨੂੰ ਇੱਕ ਕੁੜਤਾ ਦੇ ਦਿੱਤਾ ਅਤੇ ਕਿਹਾ ਕਿ ਇਸ ਨੂੰ ਪਾ ਲੈ, ਕਿਉਂਕਿ ਤੇਰੇ ਕੱਪੜੇ ਭਿੱਜ ਗਏ ਨੇ। ਉਸਨੇ ਕੁੜਤਾ ਪਾ ਲਿਆ ਸੀ ਅਤੇ ਆਪਣੀ ਕਮੀਜ਼ ਪੱਖੇ ਥੱਲੇ ਆ ਕੇ ਸੁੱਕਣ ਨੂੰ ਪਾ ਦਿੱਤੀ ਸੀ। ਉਹ ਬੈੱਡਰੂਮ ਦੇ ਵਿੱਚ ਗਿਆ ਅਤੇ ਟੀਵੀ ਵੇਖਣ ਲੱਗ ਗਿਆ ਸੀ ਅਤੇ ਮੈਂ ਰਸੋਈ ਦੇ ਵਿੱਚ ਉਸ ਦੇ ਲਈ ਚਾਹ ਅਤੇ ਗਰਮ-ਗਰਮ ਪਰੌਂਠਾ ਲੈਣ ਗਈ, ਕਿਉਂਕਿ ਮੈਂ ਸੋਚਿਆ ਕਿ ਸਵੇਰ ਦਾ ਵਿਚਾਰਾ ਭਿੱਜ ਗਿਆ ਹੈ, ਕਿਉਂ ਨਾ ਇਸ ਨੂੰ ਚਾਹ ਅਤੇ ਪਰੌਂਠਾ ਦੇ ਦੇਵਾਂ। ਜਦੋਂ ਮੈਂ ਉਸ ਦਾ ਨਾਂ ਪੁੱਛਿਆ ਤਾਂ ਉਸ ਨੇ ਆਪਣਾ ਨਾਂ ਰਵੀ ਦੱਸਿਆ। ਉਸ ਨੇ ਮੈਨੂੰ ਪੁੱਛਿਆ ਕਿ ਤੁਹਾਡੇ ਘਰ ਵਿੱਚ ਤੁਹਾਡੇ ਤੋਂ ਬਿਨਾਂ ਹੋਰ ਕੌਣ-ਕੌਣ ਰਹਿੰਦਾ ਹੈ? ਮੈਂ ਉਸ ਨੂੰ ਦੱਸਿਆ ਕਿ ਮੇਰਾ ਘਰ ਮੇਰੇ ਨਾਲ ਨਹੀਂ ਰਹਿੰਦਾ, ਕਿਉਂਕਿ ਉਸ ਦਾ ਮੇਰੇ ਨਾਲ ਤਲਾਕ ਹੋ ਗਿਆ ਹੈ। ਉਸ ਨੇ ਮੈਨੂੰ ਕਿਹਾ ਕਿ ਮੈਨੂੰ ਮਾਫ਼ ਕਰਿਓ, ਪਰ ਤੁਹਾਡਾ ਤਲਾਕ ਕਿੱਦਾਂ ਹੋ ਗਿਆ? ਤੁਸੀਂ ਤਾਂ ਕਿੰਨੇ ਸੋਹਣੇ ਹੋ। ਉਸ ਨੂੰ ਦੱਸਦੇ ਹੋਏ ਮੇਰੀ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਉਸ ਨੇ ਮੇਰਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੇ ਫਿਰ ਮੈਨੂੰ ਆਪਣੇ ਬਾਰੇ ਸਾਰਾ ਕੁਝ ਦੱਸਣਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਸੀ ਅਤੇ ਉਸ ਨੂੰ ਪਿਛਲੇ ਇੱਕ ਸਾਲ ਤੋਂ ਕੋਰੀਅਰ ਕੰਪਨੀ ਦੇ ਵਿੱਚ ਨੌਕਰੀ ਮਿਲ ਗਈ ਸੀ, ਕਿਉਂਕਿ ਉਸ ਨੂੰ ਹਾਲੇ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਇਸ ਲਈ ਉਸ ਨੇ ਘਰ ਦੇ ਗੁਜ਼ਾਰੇ ਲਈ ਪ੍ਰਾਈਵੇਟ ਨੌਕਰੀ ਕਰ ਲਈ ਸੀ ਅਤੇ ਉਹ ਕੋਰੀਅਰ ਕੰਪਨੀ ਵਿੱਚ ਕੰਮ ਕਰਦਾ ਸੀ। ਗੱਲਾਂ ਕਰਦੇ ਕਰਦੇ ਸਾਨੂੰ ਬਹੁਤ ਸਮਾਂ ਹੋ ਗਿਆ ਸੀ। ਮੈਂ ਉਸ ਨੂੰ ਆਪਣੇ ਵਿਆਹ ਦੀਆਂ ਕੁਝ ਤਸਵੀਰਾਂ ਵਿਖਾਉਣ ਲੱਗੀ ਅਤੇ ਉਹ ਮੇਰੇ ਵਿਆਹ ਦੀਆਂ ਫੋਟੋਆਂ ਵੇਖ ਕੇ ਮੈਨੂੰ ਕਹਿ ਰਿਹਾ ਸੀ ਕਿ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਸੀ, ਜਿੱਦਾਂ ਕੋਈ ਪਰੀ ਹੋਵੋ, ਬਿਲਕੁਲ ਪਰੀਆਂ ਵਾਂਗ ਲੱਗਦੇ ਹੋ। ਮੈਂ ਉਸ ਨੂੰ ਹੱਸਦੇ ਹੋਏ ਕਿਹਾ, ਅੱਛਾ। ਉਸ ਤੋਂ ਬਾਅਦ ਮੈਂ ਖਾਲੀ ਕੱਪ ਰਸੋਈ ਦੇ ਵਿੱਚ ਰੱਖਣ ਲਈ ਚਲੀ ਗਈ ਅਤੇ ਹੁਣ ਮੈਂ ਉਸ ਦੀਆਂ ਗੱਲਾਂ ਨੂੰ ਬਾਰ-ਬਾਰ ਸੋਚ ਰਹੀ ਸੀ ਅਤੇ ਮੈਂ ਨਹਾਉਣ ਦੀ ਤਿਆਰੀ ਕਰ ਰਹੀ ਸੀ ਅਤੇ ਉਹ ਲਗਾਤਾਰ ਮੇਰੇ ਵੱਲ ਹੀ ਵੇਖੀ ਜਾ ਰਿਹਾ ਸੀ। ਮੈਂ ਇਸ ਚੀਜ਼ ਨੂੰ ਨੋਟਿਸ ਕੀਤਾ ਅਤੇ ਉਸ ਨੂੰ ਪੁੱਛਿਆ ਕਿ ਤੈਨੂੰ ਮੇਰੇ ਵਿਆਹ ਦੀਆਂ ਫੋਟੋਆਂ ਕਿੱਦਾਂ ਲੱਗੀਆਂ, ਤਾਂ ਕਹਿਣ ਲੱਗਾ ਕਿ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ। ਉਸ ਨੇ ਮੇਰੇ ਵੱਲ ਵੇਖਦੇ ਹੋਏ ਫੋਟੋਆਂ ਨੂੰ ਹੱਸਦੇ ਹੋਏ ਕਿਹਾ ਕਿ ਤੁਸੀਂ ਤਾਂ ਹੁਣ ਵੀ ਘੱਟ ਨਹੀਂ, ਹੁਣ ਵੀ ਬਹੁਤ ਸੋਹਣੇ ਹੋ। ਇਹ ਸੁਣ ਕੇ ਮੈਂ ਹੱਸਦੀ ਹੋਈ ਬਾਥਰੂਮ ਦੇ ਵਿੱਚ ਜਾਣ ਲੱਗੀ। ਦਰਅਸਲ ਮੇਰਾ ਤੌਲੀਆ ਬਾਥਰੂਮ ਦੇ ਵਿੱਚ ਬਾਹਰ ਰਹਿ ਗਿਆ ਸੀ, ਕਿਉਂਕਿ ਉਸ ਨੇ ਵਰਤ ਲਿਆ ਸੀ। ਮੈਂ ਨਹਾ ਕੇ ਵੇਖਿਆ, ਉੱਥੇ ਤੌਲੀਆ ਹੀ ਨਹੀਂ ਸੀ। ਮੈਂ ਉਸ ਨੂੰ ਆਵਾਜ਼ ਮਾਰੀ ਕਿ ਮੈਨੂੰ ਤੌਲੀਆ ਫੜਾ ਦੇ। ਮੈਂ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਮੈਨੂੰ ਤੌਲੀਆ ਫੜਾ ਦਿੱਤਾ ਸੀ ਅਤੇ ਮੈਂ ਦਰਵਾਜ਼ਾ ਬੰਦ ਕਰ ਲਿਆ ਸੀ। ਹੁਣ ਮੈਂ ਆਪਣੇ ਕੱਪੜੇ ਪਾ ਕੇ ਬਾਹਰ ਆਈ ਤੇ ਜਦੋਂ ਮੈਂ ਆਪਣੀ ਕਾਲੇ ਰੰਗ ਦੀ ਡਰੈਸ ਪਾਈ ਤਾਂ ਮੈਂ ਉਸ ਵੱਲ ਵੇਖਿਆ, ਉਹ ਮੈਨੂੰ ਘੂਰ-ਘੂਰ ਕੇ ਵੇਖ ਰਿਹਾ ਸੀ। ਕਦੀ ਮੈਨੂੰ ਟੇਢੀ ਅੱਖ ਨਾਲ ਵੇਖਦਾ ਤੇ ਕਦੇ ਸਿੱਧੇ ਵੇਖਦਾ ਤੇ ਫਿਰ ਪਰੇ ਮੂੰਹ ਕਰ ਲੈਂਦਾ। ਮੈਂ ਸ਼ੀਸ਼ੇ ਦੇ ਵਿੱਚ ਇਹ ਚੀਜ਼ ਨੋਟਿਸ ਕਰ ਲਈ ਸੀ। ਮੈਂ ਆਪਣੇ ਵਾਲਾਂ ਨੂੰ ਸੈੱਟ ਕਰ ਰਹੀ ਸੀ ਅਤੇ ਮੈਂ ਸ਼ੀਸ਼ੇ ਵਿੱਚੋਂ ਉਸ ਨੂੰ ਵੀ ਵੇਖਿਆ ਸੀ, ਜੋ ਕਿ ਲਗਾਤਾਰ ਮੈਨੂੰ ਹੀ ਵੇਖੀ ਜਾ ਰਿਹਾ ਸੀ। ਪਤਾ ਨਹੀਂ ਕਿਉਂ ਉਸ ਦੇ ਦਿਲ ਵਿੱਚ ਕੀ ਚੱਲ ਰਿਹਾ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਜਦ ਮੈਂ ਮੁੜ ਕੇ ਉਸ ਵੱਲ ਵੇਖਿਆ ਤਾਂ ਉਸ ਨੇ ਆਪਣਾ ਮੂੰਹ ਟੀਵੀ ਵੱਲ ਮੋੜ ਲਿਆ ਸੀ। ਉਸ ਤੋਂ ਬਾਅਦ ਮੈਂ ਉਸ ਦੇ ਕੋਲ ਜਾ ਕੇ ਬੈਠ ਗਈ ਤੇ ਫਿਰ ਅਸੀਂ ਗੱਲਾਂ ਕਰਨ ਲੱਗੇ ਅਤੇ ਗੱਲਾਂ ਕਰਦੇ ਕਰਦੇ ਉਸ ਦਾ ਹੱਥ ਮੇਰੇ ਹੱਥ ਦੇ ਨਾਲ ਲੱਗ ਗਿਆ। ਪਰ ਮੈਂ ਇਸ ਗੱਲ ਦਾ ਬੁਰਾ ਨਹੀਂ ਮਨਾਇਆ ਸੀ, ਕਿਉਂਕਿ ਕਿੰਨਾ ਸਮਾਂ ਹੋ ਗਿਆ ਸੀ ਇੱਕ ਦੂਜੇ ਨਾਲ ਅਸੀਂ ਘੁਲ ਮਿਲ ਗਏ ਸੀ। ਇਸ ਨਾਲ ਸ਼ਾਇਦ ਉਸ ਨੂੰ ਹੋਰ ਹਿੰਮਤ ਮਿਲ ਗਈ। ਉਸ ਨੇ ਮੈਨੂੰ ਜਾਣ-ਬੁੱਝ ਕੇ ਛੂਹਣਾ ਸ਼ੁਰੂ ਕਰ ਦਿੱਤਾ ਤੇ ਮੇਰੇ ਹੱਥ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਦੁਪਹਿਰ ਦੇ 2:30 ਵੱਜ ਗਏ ਸੀ, ਮੀਂਹ ਰੁਕ ਗਿਆ ਸੀ ਤੇ ਮੈਂ ਸਾਡੇ ਦੋਨਾਂ ਲਈ ਦੁਪਹਿਰ ਦੀ ਰੋਟੀ ਬਣਾਈ। ਅਸੀਂ ਦੋਨਾਂ ਨੇ ਮਿਲ ਕੇ ਰੋਟੀ ਖਾਧੀ ਤੇ ਮੈਂ ਰਵੀ ਨੂੰ ਪੁੱਛਿਆ ਕਿ ਰੋਟੀ ਕਿੱਦਾਂ ਬਣੀ, ਤਾਂ ਉਸ ਨੇ ਕਿਹਾ ਬਹੁਤ ਸਵਾਦ। ਫਿਰ ਉਸਨੇ ਮੈਨੂੰ ਕਿਹਾ, ਤੁਸੀਂ ਦੁਬਾਰਾ ਵਿਆਹ ਕਿਉਂ ਨਹੀਂ ਕਰਵਾਇਆ? ਮੈਂ ਉਸ ਨੂੰ ਕਿਹਾ ਕਿ ਮੇਰਾ ਦਿਲ ਹੀ ਨਹੀਂ ਕੀਤਾ, ਕਿਉਂਕਿ ਮੇਰਾ ਯਕੀਨ ਹੀ ਉੱਠ ਗਿਆ ਦੁਬਾਰਾ ਵਿਆਹ ਕਰਾਉਣ ਦਾ, ਕਿਉਂਕਿ ਮੈਨੂੰ ਕੋਈ ਚੰਗਾ ਹੀ ਨਹੀਂ ਲੱਗਾ। ਜਦੋਂ ਮੈਂ ਉਸ ਨੂੰ ਇਹ ਗੱਲ ਕਹੀ ਤਾਂ ਉਹ ਮੇਰੇ ਵੱਲ ਧਿਆਨ ਨਾਲ ਵੇਖਣ ਲੱਗਾ ਤੇ ਉਸ ਨੇ ਮੈਨੂੰ ਕਿਹਾ ਕਿ ਤੁਹਾਨੂੰ ਵਿਆਹ ਕਰਵਾਉਣਾ ਚਾਹੀਦਾ ਸੀ। ਉਸ ਨੇ ਕਿਹਾ ਕਿ ਮੇਰੀ ਮਾਂ ਤਾਂ ਮੇਰੇ ਵਿਆਹ ਲਈ ਬਹੁਤ ਜਿੱਦ ਕਰਦੀ ਹੈ, ਪਰ ਮੈਂ ਹੀ ਵਿਆਹ ਨਹੀਂ ਕਰਵਾਉਂਦਾ। ਹਾਲੇ ਮੈਨੂੰ ਕੋਈ ਚੰਗੀ ਕੁੜੀ ਪਸੰਦ ਹੀ ਨਹੀਂ ਆਈ ਜਿਸ ਨੂੰ ਮੈਂ ਆਪਣਾ ਜੀਵਨ ਸਾਥੀ ਬਣਾ ਸਕਾਂ। ਉਹ ਮੈਨੂੰ ਆਪਣੀ ਗੱਲ ਦਾ ਜਵਾਬ ਦੇ ਰਿਹਾ ਸੀ। ਉਸ ਨੇ ਕਿਹਾ, ਜੇ ਮੈਨੂੰ ਪਸੰਦ ਦੀ ਕੁੜੀ ਮਿਲੀ ਤਾਂ ਮੈਂ ਵਿਆਹ ਕਰਵਾ ਲਾਂਗਾ। ਉਸ ਨੂੰ ਮੈਂ ਪੁੱਛਿਆ ਕਿ ਤੈਨੂੰ ਕਿੱਦਾਂ ਦੀ ਕੁੜੀ ਪਸੰਦ ਹੈ, ਤਾਂ ਉਸ ਨੇ ਕਿਹਾ ਬਿਲਕੁਲ ਤੁਹਾਡੇ ਵਰਗੀ, ਜੋ ਘਰ ਦਾ ਕੰਮ ਕਰਦੀ ਹੋਵੇ, ਮੇਰਾ ਧਿਆਨ ਰੱਖੇ ਤੇ ਜੋ ਮੈਨੂੰ ਸਵੇਰੇ ਗਰਮਾ ਗਰਮ ਨਾਸ਼ਤਾ ਬਣਾ ਕੇ ਦੇਵੇ। ਮੇਰੇ ਦਿਲ ਦੀ ਹਰ ਗੱਲ ਸਮਝ ਲਵੇ ਅਤੇ ਮੈਨੂੰ ਰੱਜ ਕੇ ਪਿਆਰ ਕਰੇ। ਮੈਂ ਉਸ ਦੀਆਂ ਗੱਲਾਂ ਸਮਝ ਗਈ ਸੀ। ਮੈਨੂੰ ਆਪਣੇ ਆਪ ਵਿੱਚ ਸੰਗ ਆ ਗਈ ਸੀ ਤੇ ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਤੇਰੇ ਤੋਂ ਉਮਰ ਵਿੱਚ ਬਹੁਤ ਵੱਡੀ ਹਾਂ ਤੇ ਮੈਂ ਤਲਾਕਸ਼ੁਦਾ ਹਾਂ। ਰਵੀ ਨੇ ਮੈਨੂੰ ਕਿਹਾ ਕਿ ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਤੁਸੀਂ ਮੇਰੇ ਕੋਲੋਂ ਵੱਡੇ ਹੋ ਤਾਂ ਕੀ ਹੋਇਆ, ਮੇਰੇ ਘਰ ਦੇ ਮੰਨ ਜਾਣਗੇ। ਉਹ ਹੱਸਦੇ ਹੋਏ ਕਹਿਣ ਲੱਗਾ।
ਕਿ ਉਸ ਨੇ ਮੈਨੂੰ ਕਿਹਾ ਕਿ ਤੁਸੀਂ ਉਹ ਗੱਲ ਸੁਣੀ ਹੈ, ਜੇ ਮੀਆਂ ਬੀਵੀ ਰਾਜੀ ਤਾਂ ਕੀ ਕਰੂਗਾ ਕਾਜੀ। ਉਸੇ ਸਮੇਂ ਰਵੀ ਦੀ ਮਾਂ ਦਾ ਫੋਨ ਆ ਗਿਆ। ਮੈਂ ਉੱਠ ਕੇ ਰਸੋਈ ਦੇ ਵਿੱਚ ਚਲੀ ਗਈ ਸੀ। ਉਸ ਨੇ ਪਤਾ ਨਹੀਂ ਆਪਣੀ ਮਾਂ ਦੇ ਨਾਲ ਕੀ ਗੱਲ ਕੀਤੀ। ਮੈਂ ਚੋਰੀ-ਚੋਰੀ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਆਪਣੀ ਮਾਂ ਨੂੰ ਕਹਿਣ ਲੱਗਾ ਸੀ ਕਿ ਮੈਨੂੰ ਇੱਕ ਕੁੜੀ ਪਸੰਦ ਆ ਗਈ ਹੈ ਤੇ ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ। ਹੁਣ ਮੈਂ ਵਿਆਹ ਕਰਵਾਉਣ ਨੂੰ ਤਿਆਰ ਹਾਂ। ਸ਼ਾਇਦ ਰਵੀ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਉਸ ਦੀਆਂ ਗੱਲਾਂ ਸੁਣ ਰਹੀ ਹਾਂ ਅਤੇ ਉਸ ਨੇ ਉਸੇ ਸਮੇਂ ਆਪਣੀ ਮਾਂ ਨੂੰ ਕਿਹਾ ਕਿ ਲਓ, ਤੁਸੀਂ ਕੁੜੀ ਦੇ ਨਾਲ ਗੱਲ ਹੀ ਕਰ ਲਓ ਅਤੇ ਉਸ ਨੇ ਮੈਨੂੰ ਆਪਣਾ ਫੋਨ ਮੇਰੇ ਹੱਥ ਵਿੱਚ ਦੇ ਦਿੱਤਾ। ਫਿਰ ਉਸਨੇ ਮੈਨੂੰ ਕਿਹਾ ਕਿ ਮਾਂ, ਮੈਨੂੰ ਕੁੜੀ ਬਹੁਤ ਪਸੰਦ ਹੈ। ਇਹ ਸੁਣ ਕੇ ਮੈਨੂੰ ਸ਼ਰਮ ਆ ਰਹੀ ਸੀ। ਉਸਨੇ ਫੋਨ ਕੱਟ ਦਿੱਤਾ। ਮੈਂ ਉਸਨੂੰ ਪਿੱਛੋਂ ਜਾ ਕੇ ਘੁੱਟ ਕੇ ਜੱਫੀ ਪਾ ਲਈ ਸੀ। ਉਸਨੇ ਵੀ ਆਪਣੀਆਂ ਬਾਹਾਂ ਦੇ ਵਿੱਚ ਮੈਨੂੰ ਘੁੱਟ ਕੇ ਫੜ ਲਿਆ ਸੀ। ਮੈਂ ਉਸਨੂੰ ਕਿਹਾ ਕਿ ਜੇਕਰ ਤੈਨੂੰ ਮੈਂ ਇੰਨੀ ਹੀ ਪਸੰਦ ਹਾਂ, ਤੈਨੂੰ ਬੁਰਾ ਨਾ ਮੰਨੇ ਤਾਂ ਤੂੰ ਅੱਜ ਇੱਥੇ ਹੀ ਰੁਕ ਜਾ। ਜਿੱਦਾਂ ਹੀ ਉਸ ਦਾ ਵੀ ਦਿਲ ਮੇਰੇ ਕੋਲ ਰੁਕਣ ਨੂੰ ਕਰ ਰਿਹਾ ਸੀ। ਉਸਨੇ ਮੇਰੀ ਗੱਲ ਦੇ ਵਿੱਚ ਹਾਮੀ ਭਰ ਦਿੱਤੀ ਅਤੇ ਉਹ ਉੱਥੇ ਰੁਕਣ ਲਈ ਮੰਨ ਗਿਆ ਸੀ। ਮੈਂ ਉਸਨੂੰ ਕਿਹਾ ਕਿ ਮੈਂ ਰਸੋਈ ਦੇ ਵਿੱਚ ਕੁਝ ਖਾਣ ਦੀ ਤਿਆਰੀ ਕਰਦੀ ਹਾਂ ਅਤੇ ਫਿਰ ਉਸ ਤੋਂ ਬਾਅਦ ਅਸੀਂ ਬੈੱਡਰੂਮ ਦੇ ਵਿੱਚ ਚਲੇ ਗਏ। ਉਸਨੇ ਕਿਹਾ ਕਿ ਰਸੋਈ ਵਿੱਚ ਮੈਂ ਸੌਂ ਜਾਵਾਂਗਾ, ਇਹ ਘਰ ਤੁਹਾਡਾ ਹੈ। ਮੈਂ ਉਸਨੂੰ ਕਿਹਾ ਕਿ ਵਿਆਹ ਤੋਂ ਬਾਅਦ ਇਹ ਘਰ ਤੇਰਾ ਹੋ ਜਾਊਗਾ। ਇਹ ਸੁਣ ਕੇ ਉਹ ਮੇਰੇ ਵੱਲ ਦੇਖ ਰਿਹਾ ਸੀ ਤੇ ਮੈਂ ਉਸਨੂੰ ਆਪਣੇ ਗਲ ਦੇ ਨਾਲ ਲਾ ਲਿਆ ਸੀ ਅਤੇ ਉਸਨੇ ਮੇਰੀਆਂ ਗੱਲ੍ਹਾਂ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ ਸੀ। ਮੈਂ ਉਸ ਦੇ ਨਾਲ ਬਹੁਤ ਖੁਸ਼ ਸੀ। ਉਸਨੇ ਮੇਰਾ ਦੁਪੱਟਾ ਉਤਾਰ ਕੇ ਇੱਕ ਪਾਸੇ ਰੱਖ ਦਿੱਤਾ ਅਤੇ ਪੂਰੀ ਤਰ੍ਹਾਂ ਉਸਨੇ ਮੈਨੂੰ ਆਪਣੇ ਨਾਲ ਲਾ ਲਿਆ ਸੀ ਅਤੇ ਮੈਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਧਿਆਨ ਦੇ ਨਾਲ ਅਸੀਂ ਇੱਕ ਦੂਜੇ ਦੇ ਵਿੱਚ ਸਮਾ ਰਹੇ ਸੀ ਅਤੇ ਮੈਨੂੰ ਆਪਣਾ ਪੁਰਾਣਾ ਅਤੀਤ ਭੁੱਲ ਰਿਹਾ ਸੀ ਤੇ ਮੈਨੂੰ ਕੋਈ ਹੋਸ਼ ਨਹੀਂ ਸੀ। ਮੈਂ ਆਪਣਾ ਆਪ ਉਸ ਨੂੰ ਸੌਂਪ ਦਿੱਤਾ ਸੀ ਕਿਉਂਕਿ ਅਸੀਂ ਹੁਣ ਇੱਕ ਹੋ ਗਏ ਸੀ। ਅਸੀਂ ਆਪਣੀ ਜ਼ਿੰਦਗੀ ਇਕੱਠੇ ਜੀਣ ਦਾ ਫੈਸਲਾ ਕਰ ਲਿਆ ਸੀ, ਇੱਕ ਦੂਜੇ ਨਾਲ ਜ਼ਿੰਦਗੀ ਨਿਭਾਉਣ ਦਾ ਫੈਸਲਾ ਕਰ ਲਿਆ ਸੀ। ਦੋਸਤੋ, ਇਹ ਕਹਾਣੀ ਸਾਨੂੰ ਕੀ ਸਿੱਖਿਆ ਦਿੰਦੀ ਹੈ? ਕਿ ਔਰਤ ਭਾਵੇਂ ਤਲਾਕਸ਼ੁਦਾ ਹੋਵੇ, ਭਾਵੇਂ ਵਿਧਵਾ ਹੋਵੇ, ਉਸ ਨੂੰ ਵੀ ਆਪਣੀ ਜ਼ਿੰਦਗੀ ਜੀਣ ਦਾ ਹੱਕ ਹੈ, ਉਸ ਨੂੰ ਵੀ ਆਪਣੇ ਸੁਪਨੇ ਵੇਖਣ ਦਾ ਹੱਕ ਹੈ। ਜੇ ਕਹਾਣੀ ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਆਪਾਂ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਔਰਤਾਂ ਦੀ ਹਮੇਸ਼ਾ ਇੱਜ਼ਤ ਕਰੋ। ਧੰਨਵਾਦ ਜੀ।